ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਜਿਹੜੀ ਬੈਕਟੀਰੀਆ ਲੀਫ ਬਲਾਈਟ, ਜਿਹਨੂੰ ਆਪਾਂ B L L B ਵੀ ਕਹਿ ਦਿੰਦੇ ਹਾਂ, ਉਹਦਾ ਮਸਲਾ ਜਿਹੜਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ, YouTube ਦੇ ਉੱਪਰ ਆਪਾਂ ਦੇਖ ਰਹੇ ਹਾਂ ਪਿਛਲੇ ਕਈ ਦਿਨਾਂ ਦੇ ਉੱਪਰੋਂ, ਕਿਉਂਕਿ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਇਹ ਬਿਮਾਰੀ ਦਾ ਅਟੈਕ ਆ ਜਿਹੜਾ ਪਿਛਲੇ ਕਈ ਦਿਨਾਂ ਤੋਂ ਕਿਸੇ ਦੇ ਦਸ ਪਰਸੈਂਟ, ਕਿਸੇ ਦੇ ਵੀਹ ਪਰਸੈਂਟ ਇੱਦਾਂ ਕਰਕੇ ਹੌਲੀ ਹੌਲੀ ਵੱਧਦਾ ਜਾ ਰਿਹਾ। ਅਤੇ ਆਪਾਂ ਇਹਦੀ ਰੋਕਥਾਮ ਦੇ ਲਈ ਅਤੇ ਬਾਕੀ ਆਪਾਂ ਕਿਹੜੀ ਇਹ ਵਰਾਇਟੀ ਨੂੰ ਆਉਂਦਾ ਉਹ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ, ਅਤੇ ਆਪਾਂ ਘਰੇਲੂ ਨੁਕਤੇ ਵੀ ਦੱਸਾਂਗੇ ਇਹਦੇ ਵਿੱਚ ਵੀ ਕੀ ਕਰ ਸਕਦੇ ਹਾਂ ਆਪਾਂ ਇਹਦਾ ਜਿਹੜਾ ਦੇਸੀ ਹੱਲ ਆ ਬਿਨਾਂ ਖਰਚੇ ਤੋਂ। ਬਾਹਲੀਆਂ ਗੱਲਾਂ ਆਪਾਂ ਕਰਦੇ ਨਹੀਂ ਗੇ, ਆਪਾਂ ਮੇਨ ਮੇਨ ਪੁਆਇੰਟ ਆ ਜਿਹੜੇ ਤੁਹਾਨੂੰ ਦੱਸ ਦਿੰਦੇ ਹਾਂ ਇਹਦੇ ਬਾਰੇ। ਇੱਕ ਤਾਂ ਇਹ ਹੁਣ ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਕਿਹੜੀਆਂ ਵਰਾਇਟੀਆਂ ਨੂੰ ਆਉਂਦਾ, ਤਾਂ ਇਹ ਇੱਕ ਤਾਂ ਮੁੱਸਲ ਹੋ ਗਈ ਚੌਦਾਂ ਸੌ ਇੱਕ ਅਤੇ ਦੂਜੇ ਨੰਬਰ 'ਤੇ ਹੋ ਗਈ ਮੁਸਲ ਦੀਆਂ। ਪਹਿਲੀ ਗੱਲ ਤਾਂ ਕਈ ਵਰਾਇਟੀਆਂ ਹੋ ਗਈਆਂ, ਹੋਰ ਵੀ ਵਰਾਇਟੀਆਂ ਨੂੰ ਹੈਗਾ ਇਹ, ਪਿਛਲੇ ਸਾਲ ਵੀ ਆਇਆ ਸੀਗਾ। ਅਤੇ ਬਾਕੀ ਜਿਹੜੇ ਪੂਸਾ ਚੁਤਾਲੀ ਝੋਨਾ ਕਹਿ ਦਿੰਦੇ ਆਪਾਂ, ਜਾਂ ਪੂਸਾ ਦੀਆਂ ਹੋਰ ਕਈ ਵਰਾਇਟੀਆਂ ਨੇ, ਜਾਂ ਫਿਰ ਅਠਾਰਾਂ ਸੰਤਾਲੀ ਹੈ ਜਿਹੜੀ, ਉਹਨਾਂ ਨੂੰ ਵੀ ਆਪਾਂ ਪਿਛਲੇ ਸਮੇਂ ਦੇ ਵਿੱਚ ਵੀ, ਪਿਛਲੇ ਸਾਲ ਵੀ ਇਹ ਬਿਮਾਰੀ ਦਾ ਜਿਹੜਾ ਅਟੈਕ ਸੀ ਉਹ ਦੇਖਿਆ ਸੀਗਾ, ਬਹੁਤ ਵੱਡੇ ਪੱਧਰ 'ਤੇ ਆਇਆ ਸੀ, ਜਿਹਦੇ ਨਾਲ ਝੋਨੇ ਦਾ ਝਾੜ ਆ ਜਿਹੜਾ ਉਹ ਸੱਠ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਉਹ ਘੱਟ ਜਾਂਦਾ ਇਹਦੇ ਨਾਲ। ਅਤੇ ਆਪਾਂ ਹੁਣ ਇਹਦੀ ਰੋਕਥਾਮ ਦੇ ਲਈ ਗੱਲ ਕਰੀਏ ਵੀ ਕੀ ਕੀ ਆਪਾਂ ਇਲਾਜ ਕਰ ਸਕਦੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਜਿਵੇਂ ਜਿਹੜੇ ਖੇਤਾਂ ਦੇ ਵਿੱਚ ਯੂਰੀਆ ਪਿਆ ਹੁੰਦਾ ਜ਼ਿਆਦਾ ਮਾਤਰਾ ਦੇ ਵਿੱਚ, ਤਾਂ ਉੱਥੇ ਆਪਾਂ ਪਾਣੀ ਸੁਕਾ ਕੇ ਲਾਉਣਾ ਗਾ। ਜੇਕਰ ਆਪਾਂ ਆਪਣਾ ਝੋਨਾ ਮੰਨ ਕੇ ਚੱਲੋ ਵੀ ਗੋਹ ਦੇ ਵਿੱਚ ਆ, ਤਾਂ ਆਪਾਂ ਨੂੰ ਪਾਣੀ ਸੁਕਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਫਿਰ ਆਪਣਾ ਉੱਧਰ ਵੀ ਨੁਕਸਾਨ ਹੋ ਜਾਣਾ ਝਾੜ ਦਾ। ਅਤੇ ਆਪਾਂ ਉਸ ਦੇ ਲਈ ਇੱਕ ਸਪਰੇਅ ਆਉਂਦੀ ਹੈ ਜਿਹੜੀ ਉਹ ਛਿੜਕ ਦੇਣੀ ਹੈ ਇਹਦੀ ਰੋਕਥਾਮ ਦੇ ਲਈ। ਅਤੇ ਦੂਜੇ ਨੰਬਰ 'ਤੇ ਹੁਣ ਆਪਾਂ ਇਹਦੀਆਂ ਨਿਸ਼ਾਨੀਆਂ ਦੀ ਗੱਲ ਕਰਦੇ ਹਾਂ ਵੀ ਕਿਵੇਂ ਪਤਾ ਲਗਾ ਸਕਦੇ ਹਾਂ। ਜਿਵੇਂ ਹੁਣ ਇਹ ਤੁਸੀਂ ਵੀਡੀਓ ਦੇ ਵਿੱਚ ਫੋਟੋ ਚੱਲਦੀ ਦੇਖ ਸਕਦੇ ਹੋ, ਇਹਦਾ ਜਿਹੜਾ ਪੱਤਾ ਗਾ ਉਹ ਇੱਕ ਸਾਈਡ ਤੋਂ ਤਾਂ ਵਾਈਟ ਕਲਰ ਦਾ ਹੋ ਜਾਊਗਾ, ਸੁੱਕਣ ਲੱਗ ਜਾਊਗਾ, ਦੂਸਰੀ ਸਾਈਡ ਤੋਂ ਹਰਾ ਰਹੂਗਾ, ਅਤੇ ਹੌਲੀ ਹੌਲੀ ਕਰਕੇ ਸਾਰਾ ਪੱਤਾ ਨੀਚੇ ਤੋਂ ਲੈ ਕੇ ਉੱਪਰ ਤੱਕ ਸੁੱਕ ਜਾਂਦਾ ਗਾ। ਅਤੇ ਬਾਕੀ ਜਿਹੜਾ ਹੁਣ ਤੁਸੀਂ ਆਹ ਦੂਸਰੀ ਫੋਟੋ ਦੇਖ ਰਹੇ ਹੋ, ਇਹ ਇਸ ਤਰ੍ਹਾਂ ਹੋ ਜਾਣਾ ਝੋਨੇ ਨੇ, ਦੱਗੀਆਂ ਦੇ ਵਿੱਚ ਇਹਨੇ ਪੈ ਜਾਣਾ ਪੂਰਾ, ਅਤੇ ਜਮਾਂ ਝੋਨਾ ਆਪਣਾ ਬੈਠਣ ਲੱਗ ਜੂ, ਸੁੱਕਣ ਲੱਗ ਜੂ। ਦੇਖਣ ਨੂੰ ਆਪਾਂ ਨੂੰ ਲੱਗਦਾ ਵੀ ਇਹ ਤੇਲੇ ਦਾ ਅਟੈਕ ਆ, ਪਰ ਕੋਈ ਤੇਲਾ ਨਹੀਂ ਹੈਗਾ, ਇਹ ਸਿਰਫ ਬੈਕਟੀਰੀਆ ਲੀਫ ਬਲਾਈਟ ਦਾ ਜਿਹੜਾ ਹਮਲਾ ਉਹ ਸੀਗਾ। ਤਾਂ ਆਪਾਂ ਹੁਣ ਇਹਦੀ ਨਿਸ਼ਾਨੀਆਂ ਦੀ ਗੱਲ ਦੱਸਤੀ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਪਤਾ ਕਰ ਸਕਦੇ ਹਾਂ। ਜੇਕਰ ਆਪਾਂ ਫੇਰ ਵੀ ਘੋਲ ਕਰ ਜਾਂਦੇ ਹਾਂ ਨਿਸ਼ਾਨੀਆਂ 'ਤੇ ਪਤਾ ਹੋਣ ਦੇ ਬਾਵਜੂਦ ਵੀ, ਤਾਂ ਆਪਾਂ ਆਪਣੇ ਝੋਨੇ ਦਾ ਜਿਹੜਾ ਝਾੜ ਆ ਉਹ ਸੱਤਰ ਤੋਂ ਅੱਸੀ ਪਰਸੈਂਟ ਤੱਕ ਜਾ ਕੇ ਕਿਤੇ ਘਟਾ ਲੈਂਦੇ ਹੈਗੇ। ਇਸ ਲਈ ਆਪਾਂ ਨੂੰ ਪਹਿਲਾਂ ਹੀ ਇਸ ਦੀ ਕੋਈ ਨਾ ਕੋਈ ਰੋਕਥਾਮ ਕਰ ਲੈਣੀ ਚਾਹੀਦੀ ਆ, ਜਾਂ ਕੋਈ ਦਵਾਈਆਂ ਛਿੜਕ ਲੈਣੀਆਂ ਚਾਹੀਦੀਆਂ ਨੇ। ਅਤੇ ਬਾਕੀ ਸਭ ਤੋਂ ਸਸਤਾ ਹੱਲ ਤਾਂ ਪਾਣੀ ਆ ਜਿਹੜਾ ਉਹ ਆਪਾਂ ਕਰ ਸਕਦੇ ਹਾਂ ਵੀ ਪਾਣੀ ਸੁਕਾ ਕੇ ਲਾਵੋ ਪਹਿਲੀ ਗੱਲ ਤਾਂ। ਅਤੇ ਹੁਣ ਆਪਾਂ ਸਪਰੇਅ ਦੀ ਗੱਲ ਕਰਦੇ ਹਾਂ ਵੀ ਕਿਹੜੀ ਕਰਨੀ ਹੈ ਜੇਕਰ ਆਪਾਂ ਨੂੰ ਜ਼ਰੂਰਤ ਪਵੇ, ਤਾਂ ਉਹਦੇ ਵਿੱਚ ਕੋਰਟੇਵਾ ਦੀ ਆਉਂਦੀ ਹੈ ਜਿਹੜੀ ਕੋਸੀਵਾ ਦਵਾਈ, ਇਸ ਤਰ੍ਹਾਂ ਦੀ ਕੁਛ ਆਉਂਦੀ ਹੈਗੀ, ਦੋ ਹਜ਼ਾਰ ਕਹਿੰਦੇ ਨੇ ਉਹਨੂੰ। ਇਹ ਦਵਾਈ ਦੀ ਜਿਹੜੀ ਡੋਜ਼ ਆ ਉਹਦੀ ਆਪਾਂ ਜੇ ਗੱਲ ਕਰੀਏ ਤਾਂ ਇਹ ਆਪਾਂ ਦੋ ਸੌ ਤੋਂ ਲੈ ਕੇ ਤਿੰਨ ਸੌ ਗ੍ਰਾਮ ਤੱਕ ਪ੍ਰਤੀ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਉਹ ਛਿੜਕ ਸਕਦੇ ਹਾਂ।
ਪਾਣੀ ਦੀ ਗੱਲ ਕਰੀਏ ਤਾਂ ਡੇਢ ਸੌ ਲੀਟਰ ਤੋਂ ਆਪਾਂ ਉੱਪਰ ਉੱਪਰ ਹੀ ਪਾਣੀ ਲਾਉਣਾ। ਜੇਕਰ ਆਪਾਂ ਘੱਟ ਪਾਣੀ ਲਾਵਾਂਗੇ ਤਾਂ ਆਪਾਂ ਨੂੰ ਕੋਈ ਬਾਹਲਾ ਵੱਡਾ ਰਿਜ਼ਲਟ ਨਹੀਂ ਮਿਲਣਾ ਉਹਦਾ। ਤਾਂ ਆਪਾਂ ਨੂੰ ਦੋ ਸੌ ਲੀਟਰ ਦੇ ਕਰੀਬ ਆ ਜਿਹੜਾ ਉਹ ਪਾਣੀ ਇਹਦੇ ਲਈ ਆਪਾਂ ਨੂੰ ਲਾਉਣਾ ਚਾਹੀਦਾ ਗਾ। ਬਾਕੀ ਆਪਾਂ ਲਾਸਟ 'ਤੇ ਹੈ ਨਾ ਇੱਕ ਇਹ ਗੱਲ ਕਿਸਾਨ ਭਰਾਵਾਂ ਨੂੰ ਕਹਿੰਦੇ ਵੀ ਵਿੱਚ ਹੁਣ ਕਈ ਦੁਕਾਨਦਾਰਾਂ ਨੇ ਯੂਟਿਊਬਰਾਂ ਵੱਲੋਂ ਵੀ ਜਾਂ ਹੋਰ ਕਿਸੇ ਵੀ ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਦਵਾਈਆਂ ਦੀ ਜਿਹੜੀ ਉਹ ਮਸ਼ਹੂਰੀ ਕਰਨੀ ਹੈਗੀ ਵੀ ਅਸੀਂ ਸਸਤੇ ਰੇਟ ਦੇ ਉੱਪਰ ਤੁਹਾਨੂੰ ਇਹ ਦਵਾਈ ਆ ਜਿਹੜੀ ਉਹ ਦੇ ਸਕਦੇ ਹੈਗੇ, ਵੀ ਇਹਦਾ ਵਧੀਆ ਰਿਜ਼ਲਟ ਆ। ਪਰ ਆਪਾਂ ਸਸਤੇ ਦੇ ਮਗਰ ਨਹੀਂ ਆਪਾਂ ਨੂੰ ਜਾਣਾ ਚਾਹੀਦਾ। ਜੇਕਰ ਆਪਾਂ ਨੂੰ ਵਧੀਆ ਦਵਾਈ ਵੀਹ ਰੁਪਏ ਮਹਿੰਗੀ ਵੀ ਮਿਲਦੀ ਆ, ਆਪਾਂ ਉਹ ਛਿੜਕ ਦਿਓ, ਕਿਉਂਕਿ ਉਹ ਆਪਾਂ ਨੂੰ ਇੱਕ ਵਾਰ ਛਿੜਕਣ 'ਤੇ ਹੀ ਆਪਾਂ ਨੂੰ ਹੱਲ ਉਹਦਾ ਮਿਲ ਜਾਂਦਾ, ਰਿਜ਼ਲਟ ਮਿਲ ਜਾਂਦਾ ਗਾ ਵੀ ਹੱਲ ਹੋ ਸਕਦਾ। ਅਤੇ ਜਿਹੜੀ ਆਪਾਂ ਨਕਲੀ ਦਵਾਈ ਲਿਆ ਕੇ ਸਸਤੀ ਪਾ ਦਿੰਦੇ ਹਾਂ ਤਾਂ ਉਹਦਾ ਆਪਾਂ ਨੂੰ ਕੋਈ ਰਿਜ਼ਲਟ ਵੀ ਨਹੀਂ ਮਿਲਦਾ ਅਤੇ ਦੁਬਾਰੇ ਫੇਰ ਛਿੜਕਣੀ ਪੈਂਦੀ ਆ। ਇਸ ਲਈ ਇਹ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਜੇ ਕਿਸੇ ਕਿਸਾਨ ਭਰਾ ਨੇ ਕੋਈ ਦਵਾਈ ਛਿੜਕੀ ਹੈ ਜਾਂ ਕਿਸੇ ਦੇ ਵੀ ਇਸ ਤਰ੍ਹਾਂ ਦਾ ਕੋਈ ਅਟੈਕ ਆਇਆ ਗਾ, ਉਹ ਆਪਣੇ ਨਾਲ ਕਮੈਂਟਾਂ ਦੇ ਵਿੱਚ ਤਜਰਬਾ ਆਪਣਾ ਜ਼ਰੂਰ ਸਾਂਝਾ ਕਰਿਓ ਵੀ ਕੀ ਹੱਲ ਕੀਤਾ ਜਾਂ ਕਿੰਨੇ ਕੁ ਪਰਸੈਂਟ ਆਇਆ ਸੀਗਾ ਅਤੇ ਪਿਛਲੇ ਸਾਲ ਉਹਦਾ ਕਿੰਨਾ ਕੁ ਝਾੜ ਘਟਿਆ, ਕਿਉਂਕਿ ਇਹ ਚੀਜ਼ ਨਾਲ ਇਹ ਹੁੰਦਾ ਗਾ ਵੀ ਜਿਹੜੇ ਛੋਟੇ ਕਿਸਾਨ ਭਰਾ ਨੇ ਉਹਨਾਂ ਦਾ ਕੁਛ ਨਾ ਕੁਛ ਫਾਇਦਾ ਹੋ ਸਕਦਾ ਇਹਦੇ ਵਿੱਚ। ਜਿਵੇਂ ਕਿ ਹੁਣ ਤੁਸੀਂ ਆਪਣਾ ਕੋਈ ਨਾ ਕੋਈ ਤਜਰਬਾ ਸਾਂਝਾ ਕਰਤਾ, ਕੋਈ ਸਸਤੇ ਦੇ ਵਿੱਚ ਘੱਟ ਰੇਟਾਂ ਦੇ ਵਿੱਚ ਕੋਈ ਦਵਾਈ ਮਿਲ ਗਈ, ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਉਹਦਾ, ਕਿਉਂਕਿ ਉਹ ਚੀਜ਼ਾਂ ਕਿਸਾਨ ਭਰਾ ਦੇਖ ਕੇ ਆਪਣਾ ਕੋਈ ਨਾ ਕੋਈ ਹੱਲ ਕਰ ਸਕਦੇ ਨੇ ਉਹਦੇ ਨਾਲ, ਜਿਹਦੇ ਨਾਲ ਉਹ ਵੱਡੀ ਹੋਣ ਵਾਲੀ ਲੁੱਟ ਤੋਂ ਬਚ ਸਕਦੇ ਨੇ। ਅਤੇ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਕਰੋ ਕਮੈਂਟਾਂ ਦੇ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।